ਕਾਲੇ ਪਾਣੀ ਦੇ ਮੋਰਚੇ ਸਬੰਧੀ ਲੁਧਿਆਣਾ ਲਈ ਪ੍ਧਾਨ ਖੋਸਾ ਤੇ ਲਾਦੀਆਂ ਦੀ ਅਗਵਾਈ ਹੇਠ ਵੱਡਾ ਕਾਫ਼ਲਾ ਰਵਾਨਾ। ਇਹ ਕਾਫ਼ਲਾ ਵੇਰਕਾ ਮਿਲਕ ਪਲਾਂਟ ਤੋਂ ਭਾਈ ਬਾਲਾ ਜੀ ਚੌਂਕ ਤੱਕ ਪਹੁੰਚਿਆ ਅਤੇ ਵੱਖ-ਵੱਖ ਆਗੂਆਂ ਨੇ ਸੰਬੋਧਨ ਕੀਤਾ।
ਔਰ ਅਗਲੇ ਸਾਲ 'ਚ ਸਾਨੂੰ ਕਿਲੋ ਵੀ ਨਹੀਂ ਲੱਭੂਗਾ। ਤੇ ਜੇ ਮੈਂ ਗੱਲ ਕਰਾਂ ਮਰੀਜ਼ਾਂ ਦੀ ਗਿਣਤੀ, ਉਹ ਤਾਂ ਇੰਨੇ ਅੰਕੜੇ ਪਾਰ ਕਰ ਗਈ ਆ ਕਿ ਜਿਹੜੇ ਮਰੀਜ਼ ਗੁਰਦਿਆਂ ਦੀ ਜੇ ਗੱਲ ਕਰੀਏ, ਜਿਗਰ ਸਰੋਸਿਸ ਦੀ ਗੱਲ ਕਰੀਏ, ਚਮੜੀ ਦੇ ਰੋਗਾਂ ਦੀ ਗੱਲ ਕਰੀਏ, ਇਹ ਜਿਹੜਾ ਸਾਰਾ ਇਹ ਸਾਡੇ ਗੰਦੇ ਪਾਣੀ ਦਾ ਹੀ ਬੋਲਬਾਲਾ। ਸੋ ਅਸੀਂ ਇਸ ਮੰਚ ਤੋਂ ਦੱਸਣਾ ਚਾਹੁੰਦੇ ਹਾਂ ਵੀ ਅੱਜ ਇਹ ਜਿਹੜਾ ਟੋਟਲ ਇਕੱਠ ਆ ਪੰਜਾਬ ਦੇ ਵਿੱਚ, ਟੋਟਲ ਸਮਾਜ ਜਥੇਬੰਦੀਆਂ ਦਾ, ਕਿਸਾਨ ਯੂਨੀਅਨ ਜਥੇਬੰਦੀਆਂ ਦਾ ਔਰ ਜਿਹੜੇ ਕਾਲੇ ਪਾਣੀਆਂ ਤੇ ਲੜਨ ਵਾਲੀ ਪਾਰਟੀ ਆ, ਉਹਨਾਂ ਵੱਲੋਂ ਅੱਜ ਸਾਨੂੰ ਮੈਸੇਜ ਸੀਗਾ ਵੀ ਆਪਾਂ ਇੱਕ ਲੁਧਿਆਣੇ ਦੇ ਇਸ ਗੰਦੇ ਨਾਲੇ ਉੱਪਰ ਵੱਡਾ ਇਕੱਠ ਕਰਕੇ ਸਰਕਾਰ ਨੂੰ ਮੈਸੇਜ ਦੇਣਾ ਕਿ ਇਹ ਪਾਣੀ ਦੇ ਵਿੱਚ ਕੋਈ ਨਾ ਕੋਈ ਸੋਧ ਕਰਕੇ ਕਿਸਾਨਾਂ ਨੂੰ ਸਾਫ਼ ਪਾਣੀ ਮੁਹੱਈਆ ਕਰਾਇਆ ਜਾਵੇ, ਤਾਂ ਜੋ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਆ, ਨਵੀਂ ਜਨਰੇਸ਼ਨ ਆ ਸਾਡੀ, ਜਿਹੜੀ ਬਿਮਾਰੀਆਂ ਤੋਂ ਬਚ ਸਕੇ।
ਭਾਰਤੀ ਕਿਸਾਨ ਯੂਨੀਅਨ ਖੋਸਾ, ਲੱਖਾ ਸਿਧਾਣਾ। ਭਾਈ, ਸਾਰਿਆਂ ਨੂੰ ਬੇਨਤੀ ਆ ਕਿ ਆਪਣੇ ਮੋਟਰਸਾਈਕਲ ਛੱਡ ਕੇ ਗੱਡੀਆਂ।
ਅਸੀਂ ਬਹੁਤ ਚਿਰ ਦੀ ਬਹੁਤ ਚਿਰ ਤੋਂ ਲੜ ਰਹੇ, ਚਾਲੀ ਸਾਲ ਤੋਂ ਲੜ ਰਹੇ ਆ। ਮਾਛੀਵਾੜੇ ਤੋਂ ਲੈ ਕੇ ਰਾਜਸਥਾਨ ਤੱਕ ਇਹ ਪਾਣੀ ਜਿਹੜਾ ਗੰਦਾ ਪਾਣੀ ਆ ਉੱਥੇ ਤੱਕ ਜਾਂਦਾ। ਪਰ ਗੱਲ ਇਹ ਆ ਵੀ ਕਿਸੇ ਸਰਕਾਰ ਨੇ, ਚਾਹੇ ਕਾਂਗਰਸ ਰਹੀ, ਚਾਹੇ ਅਕਾਲੀ ਸਰਕਾਰ ਰਹੀ, ਚਾਹੇ ਆਮ ਪਾਰਟੀ ਰਹੀ, ਅੱਜ ਤੱਕ ਵੀ ਕਿਸੇ ਨੇ ਇਹਦਾ ਕੋਈ ਹੱਲ ਨਹੀਂ ਕੀਤਾ। ਉਲਟਾ ਸਾਨੂੰ ਜ਼ਹਿਰ, ਮਿੱਠੀ ਜ਼ਹਿਰ ਪਿਆ ਪਿਆ ਕੇ ਸਾਡੇ ਬੱਚੇ, ਸਾਡੀਆਂ ਮੌਤਾਂ, ਪਸ਼ੂ ਜੋ ਵੀ ਇੱਥੋਂ ਕੋਈ ਮਰਦਾ ਵਾ ਉਹ ਚੱਕ ਕੇ ਦਰਿਆ 'ਚ ਮਾਰਦੇ ਆ। ਉਹਦੇ ਨਾਲ ਸਾਡਾ ਜਿਹੜਾ ਜਿਉਣ ਆ, ਸਾਡਾ ਜਿਉਣ ਕੋਈ ਨਹੀਂ ਹੈ, ਸਾਨੂੰ ਮਿੱਠੀ ਜ਼ਹਿਰ ਦੇ ਰਹੇ ਆ। ਅਸੀਂ ਤਾਂ ਇਹ ਕਹਿੰਦੇ ਆ ਵੀ ਇਹਦਾ ਕੋਈ ਹੱਲ ਕਰੇ ਸਰਕਾਰ। ਲੀਲੋ ਵਾਲੀ ਨਹਿਰ ਤੋਂ ਕੋਈ ਨਹਿਰ ਪੱਟ ਕੇ ਇਸ ਬੁੱਢੇ ਦਰਿਆ 'ਚ ਪਾਈ ਜਾਵੇ, ਉੱਥੋਂ ਕੁਛ ਸਾਫ਼ ਪਾਣੀ ਇਹਦੇ 'ਚ ਆ ਕੇ ਵੜੇਗਾ, ਪਲਾਟ ਲਾਏ ਜਾਣ, ਉਹਦੇ ਨਾਲ ਇਹਦੀ ਪੂਰੀ ਸਫਾਈ ਹੋਵੇ। ਪਲਾਟ ਇੰਨੇ ਲਾਉਣ ਵੀ ਜਿਹਦੇ ਨਾਲ ਪੂਰੀ ਸਫਾਈ ਹੋਵੇ, ਸਾਡੇ ਭਾਵੇਂ ਖੱਤਿਆਂ ਨੂੰ ਪਾਣੀ ਇਹ ਲੱਗਦਾ ਕਰ ਦੇਣ। ਪਰ ਜਿਹੜਾ ਹੁਣ ਅਸੀਂ ਪਾਣੀ ਜੇ ਲਾਉਣੇ ਵੀ ਆ, ਸਾ ਅਸੀਂ ਉਹ ਜ਼ਹਿਰ ਆ, ਸਾਡੀ ਫਸਲ ਵੀ ਜ਼ਹਿਰ ਆ।
ਤੇ ਇਹਨਾਂ ਸਰਕਾਰਾਂ ਨੇ, ਇੱਕ ਇਹਨਾਂ ਨੇ ਵਲੀਪੁਰ, ਇੱਕ ਕਾਸਾਬਾਦ, ਇਹਨਾਂ ਨੇ ਟੀਟ ਪਲਾਂਟ ਲਾ ਕੇ ਇਹ ਸਰਕਾਰਾਂ ਨੇ ਘੱਟ ਤੋਂ ਘੱਟ ਵੀ ਦਸ ਸਾਲ ਹੋ ਚੱਲੇ ਨੇ ਉੱਥੇ ਲਾਇਆ, ਦਸ ਵੀਹ ਸਾਲ, ਪਰ ਉੱਥੋਂ ਇਹ ਪਾਣੀ ਫਿਲਟਰ ਕਰਕੇ ਦਰਿਆ 'ਚ ਨਹੀਂ ਭੇਜ ਰਹੇ। ਜਿਹੜਾ ਦਰਿਆ 'ਚ ਪਾਣੀ ਕੱਲ੍ਹ ਖੋਸਾ ਸਾਹਿਬ ਵੀ ਕਹਿ ਰਹੇ।
ਪਹਿਲਾਂ ਤਾਂ ਤੁਹਾਡੇ ਚੈਨਲ ਵਾਲਿਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਅਸੀਂ ਪਾਣੀ ਸਾਡਾ ਜਿਹੜਾ ਪਲੂਟ ਹੋਇਆ, ਗੰਦਾ ਹੋਇਆ, ਜਿੱਥੇ ਸਾਡੇ ਗੁਰੂਆਂ ਨੇ ਸਾਨੂੰ ਬੜਾ ਵੱਡਾ ਬਾਣੀ ਦੇ ਵਿੱਚ ਉੱਚ ਦਰਜਾ ਦੇ ਕੇ ਗਏ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸਤੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਲੇ ਤਾਈਂ ਨਾ ਤਾਂ ਕੋਈ ਦਰਿਆਵਾਂ ਵਾਸਤੇ ਕੋਈ ਇਹਨਾਂ ਨੇ ਬਣਾਈ ਆ, ਨਾ ਕੋਈ ਕਿਸਾਨੀ ਵਾਸਤੇ ਕੋਈ ਕਾਨੂੰਨ ਬਣਾਇਆ, ਨਾ ਦਰਿਆਵਾਂ ਵਾਸਤੇ ਕੋਈ ਕਾਨੂੰਨ ਬਣਾਇਆ। ਇਸ ਕਰਕੇ ਜਿਹੜਾ ਦਰਿਆਵਾਂ ਦਾ ਪਾਣੀ ਆ, ਜਿੱਥੇ ਉਹਦੇ ਵਿੱਚ ਕੈਮੀਕਲ ਵਾਲਾ ਪਾਣੀ ਪਾ ਕੇ ਕਿੱਥੇ ਫੈਕਟਰੀਆਂ ਨੇ ਜਿਹੜਾ ਥੱਲੇ ਪਾਣੀ ਸਿੱਟ ਕੇ ਧਰਤੀ ਦਾ ਪਾਣੀ ਤਾਂ ਗੰਦਾ ਕਰਨਾ ਹੀ ਕਰਨਾ ਸੀ, ਤੇ ਕਿੱਥੇ ਦਰਿਆਵਾਂ ਦਾ ਪਾਣੀ ਵੀ ਸਾਡਾ ਗੰਦਾ ਕਰਤਾ। ਅੱਜ ਤੋਂ ਚਾਲੀ ਸਾਲ ਪਹਿਲਾਂ ਉਹਨਾਂ ਦਰਿਆਵਾਂ ਦੇ ਪਾਣੀ ਦੇ ਵਿੱਚ ਅਸੀਂ ਆਪਣੀਆਂ ਦਾਲਾਂ ਸਬਜ਼ੀਆਂ ਬਣਾਉਂਦੇ ਸੀ ਤੇ ਨਹਾਉਂਦੇ ਸੀ ਤੇ ਪੀਂਦੇ ਸੀ। ਅੱਜ ਅਸੀਂ ਉਹ ਦਰਿਆਵਾਂ ਦੇ ਪਾਣੀ ਨੂੰ ਟੱਚ ਨਹੀਂ ਕਰ ਸਕਦੇ, ਜਿਨ੍ਹਾਂ ਤੋਂ ਸਾਨੂੰ ਭਿਆਨਕ ਰੋਗ ਦੇ ਬੰਦੇ ਜਿਹੜੇ ਸਾਰੇ ਜਿਹੜਾ ਹਵਾਮ ਆ ਅੱਜ ਗ੍ਰਸਤ ਹੋ ਚੁੱਕਾ। ਸੋ ਅਸੀਂ ਇਹ ਸਰਕਾਰ ਨੂੰ ਅੱਜ ਦੱਸਣ ਬਾਬਤ ਵੀ ਸਤੱਤਰਾਂ ਸਾਲਾਂ ਬਾਅਦ ਤੁਸੀਂ ਆਹ ਕਰਦੇ ਕੀ ਹੋ? ਜੇ ਜੇ ਸਮਾਜ ਦਾ ਭਲਾ ਕਰਨਾ ਤੇ ਤੁਹਾਨੂੰ ਇਹ ਜਿਹੜਾ ਪਾਣੀ ਸ਼ੁੱਧ ਕਿਸਾਨਾਂ ਨੂੰ ਦੇਣਾ ਪਊਗਾ, ਆਵਾਮ ਨੂੰ ਦੇਣਾ ਪਊਗਾ। ਜਿੱਥੇ ਇਹ ਪਾਣੀ ਆਪਣਾ ਬੇਪਰਵਾਹੀ ਨਾਲ ਜਾਂਦਾ, ਗੰਦਾ ਪਾਣੀ ਜਿਹੜਾ ਦਰਿਆ ਦੇ ਵਿੱਚ ਪੈਂਦਾ ਸਤਲੁਜ ਦੇ ਵਿੱਚ, ਇਹ ਪਾਣੀ ਜਾ ਕੇ ਅਬੋਹਰ ਫਾਜ਼ਿਲਕਾ ਦੇ ਜਿਹੜੀ ਸਾਡੀ ਇੱਕ ਕਿੰਨੂ ਦੀ ਹੱਬ ਸੀ ਫਲ ਦੀ, ਉਹ ਵੀ ਸਾਡੀ ਖਤਮ ਹੋ ਗਈ ਆ ਔਰ ਅਗਲੇ ਸਾਲ 'ਚ ਸਾਨੂੰ ਕਿੰਨੂ ਵੀ ਨਹੀਂ ਲੱਭੂਗਾ। ਤੇ ਜੇ ਮੈਂ ਗੱਲ ਕਰਾਂ ਮਰੀਜ਼ਾਂ ਦੀ ਗਿਣਤੀ, ਉਹ ਤਾਂ ਇੰਨੇ ਅੰਕੜੇ ਪਾਰ ਕਰ ਗਏ ਆ ਕਿ ਜਿਹੜੇ ਮਰੀਜ਼ ਗੁਰਦਿਆਂ ਦੀ ਜੇ ਗੱਲ ਕਰੀਏ, ਜਿਗਰ ਸਲੋਪਸ ਦੀ ਗੱਲ ਕਰੀਏ, ਚਮੜੀ ਦੇ ਰੋਗਾਂ ਦੀ ਗੱਲ ਕਰੀਏ, ਇਹ ਜਿਹੜਾ ਸਾਰਾ ਇਹ ਸਾਡੇ ਗੰਦੇ ਪਾਣੀ ਦਾ ਹੀ ਬੋਲਬਾਲਾ। ਸੋ ਅਸੀਂ ਇਸ ਮੰਚ ਤੋਂ ਦੱਸਣਾ ਚਾਹੁੰਦੇ ਹਾਂ ਵੀ ਅੱਜ ਇਹ ਜਿਹੜਾ ਟੋਟਲ ਇਕੱਠ ਆ ਪੰਜਾਬ ਦੇ ਵਿੱਚ, ਟੋਟਲ ਸਮਾਜ ਜਥੇਬੰਦੀਆਂ ਦਾ, ਕਿਸਾਨ ਯੂਨੀਅਨ ਜਥੇਬੰਦੀਆਂ ਦਾ ਔਰ ਜਿਹੜੇ ਕਾਲੇ ਪਾਣੀਆਂ ਤੇ ਲੜਨ ਵਾਲੀ ਪਾਰਟੀ ਆ, ਉਹਨਾਂ ਵੱਲੋਂ ਅੱਜ ਸਾਨੂੰ ਮੈਸੇਜ ਸੀਗਾ ਵੀ ਆਪਾਂ ਇੱਕ ਲੁਧਿਆਣੇ ਦੇ ਇਸ ਗੰਦੇ ਨਾਲੇ ਉੱਪਰ ਵੱਡਾ ਇਕੱਠ ਕਰਕੇ ਸਰਕਾਰ ਨੂੰ ਮੈਸੇਜ ਦੇਣਾ ਕਿ ਇਹ ਪਾਣੀ ਦੇ ਵਿੱਚ ਕੋਈ ਨਾ ਕੋਈ ਸੋਧ ਕਰਕੇ ਕਿਸਾਨਾਂ ਨੂੰ ਸਾਫ਼ ਪਾਣੀ ਮੁਹੱਈਆ ਕਰਾਇਆ ਜਾਵੇ, ਤਾਂ ਜੋ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਆ, ਨਵੀਂ ਜਨਰੇਸ਼ਨ ਆ ਸਾਡੀ, ਜਿਹੜੀ ਬਿਮਾਰੀਆਂ ਤੋਂ ਬਚ ਸਕੇ।
ਅਸੀਂ ਉਹੀ ਮਰੇ ਚੰਗੇ ਆ, ਅਸੀਂ ਘਰੇ ਬਹਿ ਕੇ ਵੀ ਮੌਤ ਨੂੰ ਉਡੀਕਦੇ ਆ ਤੇ ਐ ਫਿਰਦੇ ਵੀ ਮੌਤ। ਅਸੀਂ ਬਹੁਤ ਚਿਰ ਦੀ ਬਹੁਤ ਚਿਰ ਤੋਂ ਲੜ ਰਹੇ, ਚਾਲੀ ਸਾਲ ਤੋਂ ਲੜ ਰਹੇ ਆ। ਮਾਛੀਵਾੜੇ ਤੋਂ ਲੈ ਕੇ ਰਾਜਸਥਾਨ ਤੱਕ ਇਹ ਪਾਣੀ ਜਿਹੜਾ ਗੰਦਾ ਪਾਣੀ ਆ, ਉੱਥੇ ਤੱਕ ਜਾਂਦਾ। ਪਰ ਗੱਲ ਇਹ ਆ ਵੀ ਕਿਸੇ ਸਰਕਾਰ ਨੇ, ਚਾਹੇ ਕਾਂਗਰਸ ਰਹੀ, ਚਾਹੇ ਅਕਾਲੀ ਸਰਕਾਰ ਰਹੀ, ਚਾਹੇ ਆਮ ਪਾਰਟੀ ਰਹੀ, ਅੱਜ ਤੱਕ ਵੀ ਕਿਸੇ ਨੇ ਇਹਦਾ ਕੋਈ ਹੱਲ ਨਹੀਂ ਕੀਤਾ। ਉਲਟਾ ਸਾਨੂੰ ਜ਼ਹਿਰ, ਮਿੱਠੀ ਜ਼ਹਿਰ ਪਿਆ ਪਿਆ ਕੇ ਸਾਡੇ ਬੱਚੇ, ਸਾਡੀਆਂ ਮੌਤਾਂ, ਪਸ਼ੂ ਜੋ ਵੀ ਇੱਥੋਂ ਕੋਈ ਮਰਦਾ ਵਾ, ਉਹ ਚੱਕ ਕੇ ਦਰਿਆ 'ਚ ਮਾਰਦੇ ਆ। ਉਹਦੇ ਨਾਲ ਸਾਡਾ ਜਿਹੜਾ ਜਿਉਣ ਆ, ਸਾਡਾ ਜਿਉਣ ਕੋਈ ਨਹੀਂ ਹੈ। ਸਾਨੂੰ ਮਿੱਠੀ ਜ਼ਹਿਰ ਦੇ ਰਹੇ ਆ। ਅਸੀਂ ਤਾਂ ਇਹ ਕਹਿੰਦੇ ਆ ਵੀ ਇਹਦਾ ਕੋਈ ਹੱਲ ਕਰੇ ਸਰਕਾਰ। ਲੀਲੋ ਵਾਲੀ ਨਹਿਰ ਤੋਂ ਕੋਈ ਨਹਿਰ ਪੱਟ ਕੇ ਇਸ ਬੁੱਢੇ ਦਰਿਆ 'ਚ ਪਾਈ ਜਾਵੇ, ਉੱਥੋਂ ਕੁਛ ਸਾਫ਼ ਪਾਣੀ ਇਹਦੇ 'ਚ ਆ ਕੇ ਵੜੇ, ਗਾਂਹ ਪਲਾਟ ਲਾਏ ਜਾਣ, ਉਹਦੇ ਨਾਲ ਇਹਦੀ ਪੂਰੀ ਸਫਾਈ ਹੋਵੇ। ਪਲਾਟ ਇੰਨੇ।
ਕੱਲ੍ਹ ਖੋਸਾ ਸਾਹਿਬ ਵੀ ਕਹਿ ਰਹੇ ਨੇ, ਇਹ ਪਾਣੀ ਆਪਾਂ ਚੂਲੀਆਂ ਨਾਲ ਪੀਂਦੇ ਸੀ, ਡੰਗਰ ਵਿੱਚ ਨਹਾਉਂਦੇ ਸੀ, ਆਪ ਨਹਾਉਂਦੇ ਸੀ ਤੇ ਪਾਣੀ ਬਹੁਤ ਪਵਿੱਤਰ ਸੀ। ਪਰ ਜਦੋਂ ਦਾ ਇਹ ਲੁਧਿਆਣੇ ਦੀ ਇੰਡਸਟਰੀ ਦਾ ਪਾਣੀ ਇਹਨਾਂ ਨੇ ਸਤਲੁਜ ਦਰਿਆ 'ਚ ਪਾਇਆ, ਹੁਣ ਦੇਖਣ ਯੋਗ ਨਹੀਂ ਰਹਿ ਗਿਆ। ਇਹਦੇ ਨਾਲ ਕਾਲਾ ਪੀਲੀਆ ਤੇ ਕੈਂਸਰ ਵਰਗੀਆਂ ਬਿਮਾਰੀਆਂ ਲੱਗ ਰਹੀਆਂ ਨੇ। ਜਿਹੜੇ ਬੇਲਟ ਏਰੀਏ ਦੇ ਪਿੰਡ ਆ, ਕਾਸਾਬਾਦ ਤੋਂ ਲੈ ਕੇ ਤੇ ਜਮਾਲਪੁਰ ਤੋਂ ਲੈ ਕੇ ਇੱਧਰ ਘੱਟੋ ਘੱਟ ਵੀ ਹੰਬੜਾਂ ਤੱਕ ਜਿੰਨੇ ਵੀ।
ਵਾਹਿਗੁਰੂ ਜੀ ਕੀ ਖਾਲ ਫਤਿਹ। ਅਸੀਂ ਅੱਜ ਸਮੂਹ ਯੂਨੀਅਨਾਂ ਇਕੱਠੇ ਹੋ ਕੇ ਜੋ ਬੁੱਢੇ ਨਾਲੇ ਦਾ ਪ੍ਰਦੂਸ਼ਿਤ ਪਾਣੀ ਆ, ਇਹ ਸਰਕਾਰਾਂ ਵੱਲੋਂ ਹੀ ਦੇਣ ਹੈ ਕਿਸਮ ਦੀ, ਆਪਾਂ ਤਾਂ ਕਹਿ ਸਕਦੇ ਹਾਂ, ਜਿਹੜੇ ਇੰਨੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਯੋਧੇ, ਕੋਈ ਮੁੱਲ ਨਹੀਂ ਪਾ ਰਹੀ ਸਰਕਾਰ।
ਚੱਲ ਕੋਈ ਨਹੀਂ, ਖੜ ਜਾਓ, ਖੜ ਜਾਓ, ਇੱਥੇ ਖੜ ਜਾਓ।
ਪਰ ਸਰਕਾਰਾਂ ਨੂੰ ਜਗਾਉਣ ਦੀ ਖਾਤਰ ਸਮੂਹ ਜਥੇਬੰਦੀਆਂ ਅੱਜ ਇਕੱਠੇ ਹੋ ਕੇ ਡੀਸੀ ਦਫ਼ਤਰ ਦੇ ਮੂਹਰੇ ਧਰਨਾ ਦੇਣ ਜਾ ਰਹੇ ਹਾਂ, ਮੰਗ ਪੱਤਰ ਦੇਣਾ ਹੈ। ਸਾਰੇ ਜਥੇਬੰਦੀਆਂ ਦਾ ਪੂਰਨ ਸਹਿਯੋਗ ਹੈ।
ਸਿੰਘ ਜੀ ਖੋਸਾ ਜੀ ਨੇ ਕਾਲੇ ਪਾਣੀ ਦੇ ਸੰਬੰਧ ਅੰਦਰ ਬਹੁਤ ਵੱਡਾ ਕਾਫਲਾ ਲੈ ਕੇ ਜਾ ਰਹੇ ਹਾਂ। ਜਿਹੜਾ ਕਾਲਾ ਪਾਣੀ ਆ, ਇਹਦੇ ਨਾਲ ਕੈਂਸਰ ਹੋ ਰਿਹਾ, ਬਹੁਤ ਪੀੜਤ, ਕਾਲਾ ਪੀਲੀਆ ਹੋ ਰਿਹਾ, ਲੋਕ ਬਿਮਾਰੀ ਦੇ ਦਿਨ ਬਹੁਤ ਪੀੜਤ ਹੋ ਰਹੇ ਨੇ, ਜਿਸ ਕਾਰਨ ਕਰਕੇ ਅੱਜ ਅਸੀਂ ਲੱਖੇ ਸਿਧਾਣੇ ਦੀ ਸੋਚ ਤੇ ਅੱਜ ਪਹਿਰਾ ਦੇਣ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।